ਰੱਜੋ, ਤੂੰ ਇੱਥੇ? ਤੂੰ ਅੱਜ ਕੰਮ ਤੇ ਵੀ ਨਹੀਂ ਆਈ?
ਅੱਜ ਮੰਨੂ ਦੀ ਸਕੂਲ ਦੀ ਬੱਸ ਲੱਗ ਗਈ ਹੈ ਨਾ, ਇਸ ਲਈ ਉਹਨੂੰ ਛੱਡਣ ਆਈ ਸੀ।
ਸਕੂਲ ਦੀ ਬੱਸ? ਪਰ ਤੇਰਾ ਮੰਨੂ ਤਾਂ ਸਰਕਾਰੀ ਸਕੂਲ 'ਚ ਪੜ੍ਹਦਾ ਹੈ ਨਾ?
ਹਾਂਜੀ ਦੀਦੀ, ਹੁਣ ਸਰਕਾਰੀ ਸਕੂਲਾਂ 'ਚ 200 ਬੱਸਾਂ ਚੱਲ ਪਈਆਂ ਨੇ, ਜਿਹਦਾ ਫਾਇਦਾ ਮੇਰੇ ਮੰਨੂ ਵਰਗੇ 10,000 ਬੱਚਿਆਂ ਨੂੰ ਮਿਲੇਗਾ।
ਸਰਕਾਰੀ ਸਕੂਲਾਂ ਨੂੰ ਵੀ ਬਹੁਤ ਸ਼ਾਨਦਾਰ ਬੱਸਾਂ ਅਸੀਂ ਦੇਵਾਂਗੇ। ਪਹਿਲੇ ਬੈਚ ਵਾਸਤੇ 20,000 ਬੱਚੇ ਦਾ ਅਸੀਂ ਪ੍ਰਬੰਧ ਕਰ ਰਹੇ ਹਾਂ।
ਬਹੁਤ ਵੱਡੀ ਇਹ ਸਾਨੂੰ ਸੇਵਾ ਲੱਗੀ ਹੈ ਤੇ ਤੁਸੀਂ ਸਾਡੀ ਸੇਵਾ ਵਿੱਚ ਯੋਗਦਾਨ ਪਾ ਰਹੇ ਹੋ, ਨਾਲੇ ਸੰਗਤਾਂ ਦੇ ਵਿੱਚ ਪਹੁੰਚਾਉਣ ਲਈ। ਇਹ ਅਸੀਂ ਇੱਥੇ ਤੁਸੀਂ ਦੇਖ ਰਹੇ ਹੋ ਚਾਰ ਚੁਫੇਰੇ ਬਹੁਤ ਸਾਡੇ ਇੱਕ ਨਾ ਅੱਜ ਤੋਂ ਨਹੀਂ, ਵੱਡੇ ਸਵਾਮੀ ਮਿੱਤ ਸਿੰਘ ਜੀ ਮਹਾਰਾਜ ਦੇ ਸਮੇਂ ਤੋਂ ਪੰਛੀ ਆ, ਸੰਤ ਦਰਬਾਰਾ ਸਿੰਘ ਜੀ ਮਹਾਰਾਜ, ਸੰਤ ਜੋਰਾ ਸਿੰਘ ਜੀ, ਹੁਣ ਸਾਡੀ ਡਿਊਟੀ ਆ। ਇਹ ਅਸੀਂ ਹੁਣ ਜਦੋਂ ਸਥਾਨ ਬਣ ਗਿਆ, ਇਹ ਹਾਲ ਬਣਾ ਤੇ ਉਹ ਸ਼ੀਸ਼ੇ ਲੱਗ ਗਏ। ਇਹ ਪੰਛੀ ਤਾਂ ਇੱਥੇ ਰਹਿੰਦੇ ਆ, ਤੁਸੀਂ ਦੇਖ ਹੀ ਰਹੇ ਆ, ਚਾਰ ਚੁਫੇਰੇ ਬੈਠੇ ਨੇ ਬਹੁਤ ਹਜ਼ਾਰਾਂ ਦੀ ਤਾਦਾਦ 'ਚ। ਉਹ ਮੇਰੇ ਮਨ ਦੇ ਵਿੱਚ ਆਇਆ ਵੀ ਹੁਣ ਸ਼ੀਸ਼ੇ ਲੱਗ ਗਏ, ਇਹਨਾਂ ਦਾ ਕੋਈ ਪ੍ਰਬੰਧ ਕਰੀਏ। ਤੇ ਇਹਦੇ ਲਈ ਅਸੀਂ ਇਹ ਦੋ ਟਾਵਰ ਬਣਾਏ ਆ, ਇੱਕ ਇੱਧਰਲੇ ਪਾਸੇ ਆ, ਇੱਕ ਉੱਧਰਲੇ ਪਾਸੇ ਆ। ਇਹਦੇ ਵਿੱਚ ਇੱਕ ਟਾਵਰ ਦੇ ਉੱਤੇ 850 ਤੋਂ ਉੱਪਰ ਆਲ੍ਹਣਾ ਤੇ ਦੋਨੋਂ ਪਾਸੇ ਤਕਰੀਬਨ 1700-1800 ਆਲ੍ਹਣਾ ਬਣ ਜਾਂਦਾ। ਤੇ ਬਾਕੀ ਆ ਸਾਰਾ ਫਿਰ ਇਹ ਆਪਦੇ ਅਨੁਸਾਰ ਪੰਛੀ ਆ, ਉਹਨਾਂ ਵਿੱਚ ਰੈਣ ਬਸੇਰਾ ਕਰਦੇ ਆ। ਹਜੇ ਬਣਾਈ ਆ, ਥੋੜ੍ਹਾ ਚਿਰ ਸ਼ੁਰੂ ਹੋਇਆ। ਹੁਣ ਇਹਦੇ ਥੱਲੇ ਅਸੀਂ ਨਾਲ ਇਹਦਾ ਉਹ ਬਣਾ ਗਏ, ਹੁਣ ਇਹਦੇ ਨਾਲ ਅਸੀਂ ਚੋਗਾ, ਜਿਵੇਂ ਉਹ ਹਲਟੀ ਤੇ ਪਾਇਆ, ਉੱਤੇ ਲੰਗਰ ਤੇ ਪਾਇਆ, ਉੱਤੇ ਬਿਲਡਿੰਗਾਂ ਤੇ ਚਾਰ ਪੰਜ ਥਾਈਂ ਸਾਡਾ ਚੋਗਾ ਪਾਇਆ। ਹੁਣ ਅਸੀਂ ਇਹਦੇ ਥੱਲੇ ਵੀ ਇੱਕ ਥੜਾ ਬਣਾ ਰਹੇ ਹਾਂ, ਜਿੱਥੇ ਚੋਗਾ ਵੀ ਪਾਵਾਂਗੇ, ਪਾਣੀ ਦਾ ਪ੍ਰਬੰਧ ਵੀ ਕਰਾਂਗੇ। ਜਦੋਂ ਤੁਹਾਨੂੰ ਇੱਕ ਵਾਰੀ ਫੇਰ ਸੱਦਾਂਗੇ, ਜਦੋਂ ਚੋਗੇ ਵਾਲਾ ਤੇ ਪਾਣੀ ਵਾਲਾ ਬਣਾ ਲਿਆ। ਇਹ ਵੇਖੋ ਪੰਛੀ ਆ, ਇਹ ਕੁਦਰਤ ਦੇ ਇੱਕ ਗੱਲ ਆ। ਕੁਦਰਤ ਲਈ ਸਾਨੂੰ ਵਾਤਾਵਰਨ ਸਾਂਭਣਾ ਚਾਹੀਦਾ, ਜਿੱਥੇ ਅੱਗੇ ਪੰਛੀ ਆ, ਆਲ੍ਹਣੇ ਪਾਉਣ, ਦਰਖਤ ਹੋਣ, ਬੋਹੜ ਹੋਣ, ਪਿੱਪਲਾਂ ਹੋਣ, ਨਿੰਮ ਹੋਵੇ, ਇਹ ਪੰਛੀਆਂ ਦੇ ਰੈਣ ਬਸੇਰੇ ਨੇ ਦਰਖਤ। ਜਿਵੇਂ ਮੈਂ ਬੇਨਤੀ ਕਰੀ ਆ, ਔਲਾ ਹੋਵੇ, ਅਮਰੂਦ ਹੋਵੇ, ਆਪਣਾ ਨਿੰਬੂ ਦਾ ਹੋਵੇ, ਇਹ ਸਾਡੇ ਲਈ ਵੀ ਜ਼ਰੂਰੀ ਹੈ ਤੇ ਵਾਤਾਵਰਨ ਲਈ ਵੀ ਹੈ, ਕਿਉਂਕਿ ਵਾਤਾਵਰਨ ਨੂੰ ਸਾਂਭਣਾ ਬਹੁਤ ਜ਼ਰੂਰੀ ਹੈ।
ਅੱਜ ਬਹੁਤ ਰੋਗ ਹੋ ਰਹੇ ਆ, ਪੇਟ ਦੀਆਂ ਬਿਮਾਰੀਆਂ ਹੋ ਰਹੀਆਂ, ਅਲਰਜੀਆਂ ਹੋ ਰਹੀਆਂ, ਹੋਰ ਕਈ ਕਾਰਨ ਨੇ। ਅਸੀਂ ਜੇ ਬਚਣਾ ਵਾ, ਸਾਨੂੰ ਲੋਕਾਂ ਨੂੰ ਖੇਤਾਂ 'ਚ ਆਪਦੀਆਂ ਸਬਜ਼ੀਆਂ, ਆਪਦਾ ਦੁੱਧ, ਘਿਓ, ਪੁਰਾਣਾ ਬਜ਼ੁਰਗਾਂ ਵਾਲਾ ਸਿਸਟਮ ਅਪਣਾਉਣਾ ਪਊਗਾ। ਨਾਲੇ ਸੌਖੇ ਰਵਾਂਗੇ, ਨਾਲੇ ਬਚਤਾਂ ਵੀ ਹੋਣਗੀਆਂ। ਤੇ ਨਾਲੇ ਅੱਜ ਕਹਿੰਦੇ ਨਾ ਤੀਜੀ ਖੇਤੀ ਕਰੋ, ਜੇ ਬਜ਼ੁਰਗਾਂ ਵਾਲੀ ਖੇਤੀ ਗਿਣਨ ਲੱਗ ਜਾਈਏ, ਇੱਕ ਖੇਤ ਦੇ ਵਿੱਚ ਹੀ ਕਿੰਨੀਆਂ ਕਿੰਨੀਆਂ ਫਸਲਾਂ ਬੀਜੀਆਂ ਸੀ। ਸੋ ਮੈਂ ਤੁਹਾਡੇ ਰਾਹੀਂ, ਸਾਰੇ ਚੈਨਲਾਂ ਰਾਹੀਂ ਗੁਰਸੰਗਤਾਂ ਨੂੰ ਬੇਨਤੀ ਕਰਦਾ ਵੀ ਜਿੰਨਾ ਕੁ ਕੋਈ ਸਹਾਇਤਾ ਕਰ ਸਕਦਾ, ਆਲ੍ਹਣੇ ਬਣਾਓ, ਪੰਛੀਆਂ ਨੂੰ ਦਾਣੇ ਪਾਓ। ਇੱਕ ਵਾਰੀ ਸਾਡਾ ਦੀਵਾਨ ਸੀ ਨੂਰਪੁਰ, ਉੱਥੇ ਨਾ ਮੈਨੂੰ ਦੋ ਮੁੰਡੇ ਕਹਿੰਦੇ ਜੀ ਅਸੀਂ ਬਾਹਰ ਜਾਣਾ, ਵੀਜ਼ਾ ਲੱਗ ਜੂ? ਮੈਂ ਕਿਹਾ ਭਰਾਵਾ ਮੈਨੂੰ ਵੀਜ਼ਿਆਂ ਦਾ ਤਾਂ ਪਤਾ ਨਹੀਂਗਾ, ਇਹ ਤਾਂ ਅੰਬੈਸੀ ਵਾਲਿਆਂ ਨੂੰ ਪਤਾ ਹੋਊਗਾ। ਪਰ ਗੁਰਬਾਣੀ ਦਾ ਇੱਕ ਸ਼ਬਦ ਆ, ਕਹਿੰਦੇ ਉੱਡਤੇ ਕੋ ਉੱਡਤਾ ਮਿਲੇ। ਕਹਿੰਦੇ ਉੱਡਣ ਵਾਲਿਆਂ ਨੂੰ, ਮੈਂ ਕਿਹਾ ਜੇ ਉੱਡਣਾ ਤਾਂ ਪੰਛੀਆਂ ਨੂੰ ਚੋਗਾ ਚੂਗਾ ਪਾਇਆ ਕਰੋ, ਇਹ ਤਾਂ ਉੱਡਦੇ ਆ, ਕੀ ਇਹ ਤੁਹਾਨੂੰ ਵੀ ਜਹਾਜ਼ ਰਾਹੀਂ ਉਡਾਰੀ ਮਰਾ ਦੇਣ। ਗੁਜਰਾਤ ਦੇ ਵਿੱਚੋਂ ਆਏ ਆ ਇਹ, ਊਂ ਤਾਂ ਮਹਿੰਗਾ ਸੀ ਸਿਸਟਮ, ਪਰ ਅਸੀਂ ਉਹਨਾਂ ਨੂੰ ਕੁਛ ਰੇਤਾ, ਬਜਰੀ, ਸਰੀਆ ਤੇ ਆਹ ਥੱਲੇ ਇੱਟਾਂ ਉੱਟਾਂ ਵਾਲਾ ਮਟੀਰੀਅਲ ਆਪਦਾ ਦੇਤਾ। ਇਸ ਲਈ ਇਹ ਸਾਡੇ ਦੋਨੋਂ ਹੀ 16 ਕੁ ਲੱਖ ਦੇ ਵਿੱਚ ਪੈ ਗਏ। ਊਂ ਤਾਂ ਉਹ 13, 14, 15, 16 ਇੱਕ ਦਾ ਕਹਿੰਦੇ ਸੀ, ਫਿਰ ਅਸੀਂ ਦੋ ਬਣਾਉਣ ਕਰਕੇ ਕੁਛ ਘੱਟ ਗਏ, ਕੁਛ ਮਟੀਰੀਅਲ ਆਪਦਾ ਦੇਤਾ ਕਰਕੇ 15 ਤੋਂ 16 ਲੱਖ ਦੇ ਵਿੱਚ ਸਾਰਾ ਟਰੱਕਾਂ ਦਾ ਕਿਰਾਇਆ ਵਿੱਚ ਹੀ, ਉੱਥੋਂ ਹੀ ਸਮਾਨ ਲਿਆਏ ਦੋ ਟਰੱਕ। ਉਹ ਇੱਕ ਪਹਿਲਾਂ ਬਣਾਇਆ, ਉਹਦਾ ਪਹਿਲਾਂ ਲਿਆ, ਫਿਰ ਦੂਜਾ ਲਿਆ। ਗੁਜਰਾਤ ਦੇ ਵਿੱਚੋਂ ਸਮਾਨ ਟਰੱਕਾਂ ਦੇ ਕਿਰਾਏ ਤੱਕ ਸਾਰਾ ਰੇਤਾ, ਬਜਰੀ, ਸਾਰੀ ਪ੍ਰੋਪਰ ਤਿਆਰੀ, ਲਾਈਟਾਂ ਲਾ ਕੇ ਉੱਤੇ। ਇਹ ਰਾਤ ਨੂੰ ਜਦੋਂ ਦੇਖੋਗੇ ਜਗਦੇ ਵੀ ਆ। ਤੇ ਜਗਣ ਦਾ ਕਾਰਨ ਮੈਨੂੰ ਦੋ ਲੱਗੇ ਵੀ ਇੱਕ ਤਾਂ ਸੋਹਣਾ ਲੱਗੂ ਰਾਤ ਨੂੰ, ਇੱਕ ਮੈਨੂੰ ਸੀਗਾ ਪੰਛੀਆਂ ਨੂੰ ਆਪਦਾ ਘਰ ਦਿਖੂਗਾ, ਆਲ੍ਹਣੇ ਦਾ ਗੇਟ ਦਿਸੇ। ਤੇ ਇਸ ਲਈ ਇਹ ਬਹੁਤ ਵੱਡੀ ਸੇਵਾ ਹੈ ਗੁਰੂ ਮਹਾਰਾਜ ਨੇ ਬਖਸ਼ੀ ਆ। ਤੇ ਇੱਕ ਮੇਰੀ ਬੇਨਤੀ ਆ ਵੀ ਇੱਕ ਤਾਂ ਪੰਛੀਆਂ ਲਈ ਆ, ਚੋਗਾ ਪਾਓ, ਦਰਖਤ ਲਾਓ, ਆਲ੍ਹਣੇ ਬਣਾਓ, ਜੋ ਵੀ ਆਪਾਂ ਕਰ ਸਕਦੇ ਹਾਂ। ਕਈ ਸੱਜਣ ਕਹਿੰਦੇ ਆਲ੍ਹਣੇ ਨਾ ਬਣਾਓ, ਦਰਖਤ ਲਾ ਲਓ। ਭਾਈ ਜਿਹੜੇ ਦਰਖਤ ਲਾ ਸਕਦੇ ਆ ਦਰਖਤ ਲਾ ਲਓ, ਜਿਹੜੇ ਆਲ੍ਹਣੇ ਬਣਾ ਸਕਦੇ ਆ ਆਲ੍ਹਣੇ ਬਣਾ ਲਓ, ਚੋਗਾ ਸਾਰੇ ਹੀ ਪਾ ਸਕਦੇ ਆ ਪਾ ਲਓ। ਇੱਕ ਜ਼ਰੂਰੀ ਆ ਵਾਤਾਵਰਨ ਨੂੰ ਸਾਂਭੀਏ। ਹੁਣ ਵੇਖੋ ਮੌਸਮ ਬਦਲ ਰਹੇ ਆ, ਵੱਧ ਤੋਂ ਵੱਧ ਆਪਾਂ ਜਿਹੜੀ ਤਰਵੈਣੀ ਦੀ ਗੱਲ ਕਰੀਏ, ਅਸੀਂ ਇੱਕ ਨਾ ਇੱਕ ਨਾਅਰਾ ਦਿੱਤਾ ਵਾ, ਮੈਂ ਤੁਹਾਨੂੰ ਫਿਰ ਕਹਿਣਾ ਭੇਜੂੰਗਾ, ਉਹਦੀ ਆਡੀਓ ਬਣਾਈ ਸੀ ਅਸੀਂ, ਮੈਸੇਜ ਦਿੱਤਾ ਇਹਨਾਂ ਪ੍ਰੋਫੈਸ਼ਨਲੀ ਤਿਆਰ ਕਰਾਇਆ ਸੀ। ਰੱਬ ਦਾ ਨਾਂ, ਪਿਤਾ ਤੇ ਮਾਂ, ਤਰਵੈਣੀ ਦੀ ਛਾਂ, ਤਿੰਨੇ ਧਿਰਾਂ ਇੱਕੋ ਜਿਹੀਆਂ। ਜਿੰਨੀ ਮਾਂ ਪਿਓ ਦੀ ਸੇਵਾ ਕਰਨੀ ਜ਼ਰੂਰੀ ਹੈ, ਓਨਾ ਹੀ ਰੱਬ ਦਾ ਨਾਂ ਜਪਣਾ ਜ਼ਰੂਰੀ ਹੈ ਤੇ ਓਨਾ ਹੀ ਸਾਨੂੰ ਵਾਤਾਵਰਨ ਸਾਂਭਣਾ ਜ਼ਰੂਰੀ ਹੈ। ਸੋ ਇਸ ਲਈ ਇਹ ਬੇਨਤੀ ਆ ਸਾਡੀ ਤੇ ਬਹੁਤ ਬਹੁਤ ਸਾਰੀ ਗੁਰਸੰਗਤ ਦਾ, ਸਰੋਤਿਆਂ ਦਾ, ਤੁਹਾਡੇ ਜਿਹੜੇ ਦੂਰ ਦੂਰ ਤੱਕ ਮੇਰੀ ਆਵਾਜ਼ ਸੁਣ ਰਹੇ ਆ, ਮੈਂ ਤੁਹਾਡਾ ਧੰਨਵਾਦੀ ਵੀ ਹਾਂ। ਤੇ ਦਾਸ ਦਰਬਾਰ ਸੰਪਰਦਾਇ ਸੰਤ ਆਸ਼ਰਮ ਲੋਪੋਂ ਸਾਹਿਬ, ਜ਼ਿਲ੍ਹਾ ਮੋਗਾ, punjab ਤੋਂ ਦਾਸ ਦਾ ਨਾਂ ਜਗਜੀਤ ਸਿੰਘ ਲੋਪੋਂ, ਸੰਤ ਸਵਾਮੀ ਦਰਬਾਰਾ ਸਿੰਘ ਜੀ, ਸੰਤ ਸਵਾਮੀ ਮਿੱਤ ਸਿੰਘ ਜੀ, ਸੰਤ ਸਵਾਮੀ ਜੋਰਾ ਸਿੰਘ ਜੀ, ਉਹਨਾਂ ਦੇ ਅਸਥਾਨਾਂ ਤੋਂ ਬੇਨਤੀਆਂ ਕਰ ਰਹੇ ਹਾਂ। ਤੇ ਆਓ ਸੱਜਣੋ, ਰਲ ਮਿਲ ਕੇ ਆਪਾਂ ਸਾਰੇ ਇਹ ਚੰਗੇ ਸ਼ੁਭ ਕਾਰਜ ਕਰੀਏ ਔਰ ਨਾਲ ਦੀ ਨਾਲ ਆਪਾਂ ਆਪਣੇ ਖੇਤਾਂ ਵਿੱਚ ਵੱਧ ਤੋਂ ਵੱਧ ਆਪਣੀਆਂ ਸਬਜ਼ੀਆਂ ਉਗਾਈਏ, ਆਪਣੇ ਵੱਧ ਤੋਂ ਵੱਧ ਬੂਟੇ, ਜਿਵੇਂ ਮੈਂ ਬੇਨਤੀ ਕਰੀ, ਜਾਮਣ ਹੋ ਗਈ, ਔਲਾ ਹੋ ਗਿਆ, ਅਮਰੂਦ ਹੋ ਗਿਆ, ਕਿੰਨੂ ਹੋ ਗਿਆ, ਨਿੰਬੂ ਹੋ ਗਿਆ, ਇਹੋ ਜਿਹੇ ਵੱਧ ਤੋਂ ਵੱਧ ਫਲਦਾਇਕ ਤੇ ਸਬਜ਼ੀਆਂ। ਤੇ ਨਾਲ ਹੁਣ ਭੱਜੋ ਨਾ ਯਾਰ, ਆਪਾਂ ਮੱਝਾਂ ਤੋਂ ਵੀ ਮੁੱਲ ਲੈ ਲਾਂਗੇ, ਮਹਿੰਗਾ ਪੈਂਦਾ ਨਾ ਬਈ। ਦੁੱਧ ਵੀ ਆਪਦਾ ਘਰੇ ਬਣਾਈਏ। ਸਾਡੇ ਬਜ਼ੁਰਗਾਂ ਦੀਆਂ ਪੁਰਾਣੀਆਂ ਇਹ ਮਰਜ਼ਾਦਾ ਨੇ, ਘਰ ਦੀਆਂ ਮੱਝਾਂ, ਘਰਾਂ ਦੀਆਂ ਗਊਆਂ, ਘਰ ਦਾ ਦੁੱਧ, ਘਰ ਦਾ ਦਹੀਂ, ਲੱਸੀ, ਮੱਖਣ, ਘਿਓ ਹੋਵੇ ਤੇ ਸਾਡੇ ਜਿਹੜੇ ਬੱਚੇ ਆ, ਸਾਡੀ ਨੌਜਵਾਨ ਪੀੜ੍ਹੀ ਆ, ਇਹ ਮਾਨਸਿਕ ਤੌਰ ਤੇ, ਸਰੀਰਕ ਤੌਰ ਤੇ, ਆਤਮਿਕ ਤੌਰ ਤੇ ਤੇ ਆਰਥਿਕ ਤੌਰ ਤੇ ਵੀ ਮਜ਼ਬੂਤ ਹੋਣ, ਕਿਉਂਕਿ ਜ਼ਰੂਰੀ ਆ। ਸੋ ਇਹੀ ਸਾਡੀ ਅਪੀਲ ਹੈ। ਤੁਹਾਡਾ ਸੱਜਣਾ ਬਹੁਤ ਧੰਨਵਾਦ ਵੀ ਤੁਸੀਂ ਵੱਡਾ ਉਪਰਾਲਾ ਕਰਿਆ। ਸਾਡੇ ਨਾਲੋਂ ਜ਼ਿਆਦਾ ਤੁਸੀਂ ਉਪਰਾਲਾ ਕਰਦੇ ਹੋ, ਕਿਉਂਕਿ ਸਾਡੀ ਤਾਂ ਸੇਵਾ ਡਿਊਟੀ ਹੈ, ਇਹੀ ਕੰਮ ਕਰਨਾ, ਪਰ ਤੁਸੀਂ ਜ਼ਿਆਦਾ ਬਹੁਤ ਵਧੀਆ ਕਰਦੇ ਹੋ, ਜਿਹੜਾ ਨਾਲ ਸਾਡੀ ਗੱਲ ਨੂੰ, ਸਾਡੀ ਕਰੀ ਹੋਈ ਸੇਵਾ ਨੂੰ ਦੁਨੀਆ ਤੱਕ ਪਹੁੰਚਾ ਦਿੰਦੇ ਆ। ਤੇ ਮੈਂ ਸਾਰੇ ਚੈਨਲਾਂ ਵਾਲਿਆਂ ਦਾ, ਤੁਹਾਡਾ ਤੇ ਤੁਹਾਡੇ ਸਾਥੀਆਂ ਦਾ, ਕੈਮਰਾਮੈਨ ਦਾ ਤੇ ਨਾਲ ਜਿਹੜੇ ਤੁਹਾਡੇ ਸਾਥੀ ਸਹਾਇਕ ਆ, ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦੀ ਆ। ਤੇ ਗੁਰੂ ਕਿਰਪਾ ਕਰਨ, ਤੁਹਾਨੂੰ ਚੜ੍ਹਦੀ ਕਲਾ ਬਖਸ਼ਣ, ਤੰਦਰੁਸਤੀਆਂ ਬਖਸ਼ਣ, ਏਕਤਾ ਇਤਫਾਕ ਪ੍ਰੇਮ ਬਖਸ਼ਣ, ਚੜ੍ਹਦੀ, ਖੁਸ਼ ਖੁਸ਼ ਰਹੋ ਸੱਜਣੋ। ਜਿੱਥੋਂ ਤੱਕ ਆਵਾਜ਼ ਰਹੀ ਹੈ, ਸਾਰੀ ਦੁਨੀਆ ਖੁਸ਼ੀਆਂ ਮਾਣੋ, ਚੜ੍ਹਦੀ ਕਲਾ ਵਿੱਚ ਰਹੋ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ। ਇੱਕ ਜੈਕਾਰਾ ਲਾ ਦਈਏ ਹਨਾ। ਬੋਲੇ ਸੋ ਨਿਹਾਲ।